ਕਬੀਰ ਪਾਰਸ ਚੰਦਨੈ ਤਿਨਹਿ ਏਕ ਸੁਗੰਧ, ਤਹ ਮਿਲ ਤੇਉ ਊਤਮ ਭਏ ਲੋਹ ਕਾਠ ਨਿਰਗੰਧ। ਇਹ ਪਾਵਨ ਸਲੋਕ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ 77 ਨੰਬਰ ਸ਼ਲੋਕ ਹੈ। ਇਸ ਪਾਵਨ ਸ਼ਲੋਕ ਅੰਦਰ ਸਤਿਗੁਰੂ ਕਬੀਰ ਸਾਹਿਬ ਨੇ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਬਾਰੇ, ਉਸ ਅਕਾਲ ਪੁਰਖ ਜੀ ਦੇ ਗੁਣਾਂ ਬਾਰੇ ਸਾਨੂੰ ਪਾਰਸ ਅਤੇ ਚੰਦਨ ਦਾ ਪ੍ਰਮਾਣ ਦੇ ਕੇ ਸਮਝਾਇਆ। ਸਤਿਗੁਰੂ ਜੀ ਲਿਖਦੇ ਨੇ, ਕਬੀਰ ਪਾਰਸ ਚੰਦਨੈ ਤਿਨਹਿ ਏਕ ਸੁਗੰਧ। ਜਿਵੇਂ ਪਾਰਸ ਅਤੇ ਚੰਦਨ ਦੇ ਵਿੱਚ ਇੱਕ ਇੱਕ ਗੁਣ ਹੈ। ਪਾਰਸ ਦੇ ਵਿੱਚ ਗੁਣ ਹੈ ਕਿ ਜੇ 12 ਧਾਤਾਂ ਵਿੱਚੋਂ ਕਿਸੇ ਵੀ ਧਾਤ ਨਾਲ ਟੱਚ ਹੋ ਜਾਂਦਾ, ਭਾਵ ਕਿ ਕੋਈ ਵੀ ਧਾਤ ਹੈ ਜਿਹੜੀ 12 ਧਾਤਾਂ ਵਿੱਚੋਂ, ਪਾਰਸ ਦੇ ਨਾਲ ਛੁਹਾ ਦਿਓ ਉਹਨੂੰ ਤੇ ਉਹਨੇ ਸੋਨਾ ਬਣ ਜਾਣਾ। ਇਹ ਪਾਰਸ ਦਾ ਗੁਣ ਹੈ। ਤੇ ਚੰਦਨ ਦਾ ਗੁਣ ਹੈ, ਇੱਕ ਬਾਂਸ ਦੇ ਦਰਖਤ ਨੂੰ ਛੱਡ ਕੇ ਬਾਕੀ ਹਰ ਇੱਕ ਦਰਖਤ, ਹਰ ਇੱਕ ਬੂਟੀ ਹੈ ਜਿਹੜੀ ਚੰਦਨ ਨਾਲ ਜੁੜ ਕੇ ਚੰਦਨ ਦਾ ਰੂਪ ਹੋ ਜਾਂਦੀ ਹੈ। ਇਹ ਗੁਣ ਹੈ ਬੜੇ ਵੱਡੇ ਜਿਹੜੇ ਗੁਰੂ ਸਾਹਿਬ ਪ੍ਰਮਾਣ ਦੇ ਰੂਪ ਦੇ ਵਿੱਚ ਵਰਤਦੇ ਨੇ ਕਿ ਪਾਰਸ 12 ਧਾਤਾਂ ਨੂੰ ਸੋਨਾ ਬਣਾ ਦਿੰਦਾ ਹੈ ਤੇ ਦੁਨੀਆ ਦੀ ਹਰ ਇੱਕ ਬਨਸਪਤੀ ਨੂੰ ਚੰਦਨ ਆਪਣਾ ਰੂਪ ਬਣਾ ਸਕਦਾ ਹੈ। ਇਸੇ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ, ਪਰਮਾਤਮਾ ਅਕਾਲ ਪੁਰਖ ਦੇ ਵਿੱਚ ਵੀ ਗੁਣ ਹਨ। ਜਿਹੜਾ ਉਸ ਮਾਲਕ ਵਾਹਿਗੁਰੂ ਪਰਮੇਸ਼ਰ ਦੇ ਗੁਣਾਂ ਨਾਲ ਜੁੜ ਜਾਂਦਾ ਹੈ, ਪਰਮਾਤਮਾ ਦੀ ਭਗਤੀ ਕਰਦਾ ਹੈ, ਸਤਿਗੁਰੂ ਕਹਿੰਦੇ ਨੇ ਉਹ ਪਰਮਾਤਮਾ ਦਾ ਨਾਮ ਐਸਾ ਗੁਣ ਹੈ, ਚੋਰ ਨੂੰ ਸਾਧ ਬਣਾ ਸਕਦਾ ਹੈ। ਕਿ ਬੇਈਮਾਨ ਦਾ ਜੀਵਨ ਬਦਲ ਸਕਦਾ ਹੈ ਤੇ ਕਸਾਈਆਂ ਨੂੰ ਧਰਮੀ ਬਣਾ ਸਕਦਾ ਹੈ। ਕਹਿਣ ਤੋਂ ਭਾਵ ਹੈ ਵੀ ਜਿਵੇਂ ਪਾਰਸ ਅਤੇ ਚੰਦਨ ਆਪਣੇ ਗੁਣਾਂ ਕਰਕੇ ਆਪਣੇ ਨੇੜੇ ਆਉਣ ਵਾਲੀਆਂ ਵਸਤੂਆਂ ਅਤੇ ਬਨਸਪਤੀ ਨੂੰ ਬਦਲ ਦਿੰਦੇ ਨੇ, ਇਸੇ ਤਰ੍ਹਾਂ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੀ ਭਗਤੀ ਹੈ। ਕਿਸੇ ਤਰ੍ਹਾਂ ਦੀ ਵੀ ਬਿਰਤੀ ਦਾ ਮਾਲਕ ਪਰਮਾਤਮਾ ਅਕਾਲ ਪੁਰਖ ਜੀ ਦੇ ਗੁਣਾਂ ਨੂੰ ਗਾਉਣ ਲੱਗ ਪੈਂਦਾ, ਜਦੋਂ ਪਰਮਾਤਮਾ ਦਾ ਸਿਮਰਨ ਕਰਦਾ ਹੈ, ਤਾਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ ਉਸ ਮਨੁੱਖ ਦਾ ਜੀਵਨ ਬਦਲ ਦਿੰਦੇ ਨੇ। ਪਰ ਆਸਥਾ, ਯਕੀਨ ਤੇ ਪ੍ਰੇਮ ਨਾਲ ਸਤਿਗੁਰ ਕਹਿੰਦੇ ਨੇ, ਜਿਹੜਾ ਪਰਮਾਤਮਾ ਦੇ ਗੁਣ ਗਾਉਂਦਾ ਹੈ, ਫਿਰ ਪਰਮਾਤਮਾ ਦੀ ਮਿਹਰ ਦੀ ਨਜ਼ਰ ਉਹਦੇ ਤੇ ਪੈਂਦੀ ਹੈ। ਵੱਡੇ ਵੱਡੇ ਨਸ਼ੇ ਕਰਨ ਵਾਲੇ ਨਸ਼ੇੜੀਆਂ ਦੇ ਜੀਵਨ ਪਰਮਾਤਮਾ ਦੀ ਮਿਹਰ ਨਾਲ ਬਦਲੇ ਜਾਂਦੇ ਨੇ। ਵੱਡੇ ਵੱਡੇ ਠੱਗ ਬੇਈਮਾਨ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੇ ਨਾਮ ਨਾਲ ਜੁੜ ਕੇ ਬਦਲ ਜਾਂਦੇ ਨੇ। ਤੋ ਇੱਥੇ ਵੱਡੇ ਵੱਡੇ ਠੱਗ, ਚੋਰ, ਲੁਟੇਰੇ, ਸੱਜਣ ਠੱਗ ਵਰਗੇ ਪਰਮਾਤਮਾ ਦੇ ਨਾਮ ਨਾਲ ਗੁਰਸੰਗਤ ਕਰਕੇ ਬਦਲ ਗਏ। ਨੂਰਸ਼ਾਹ ਜਾਦੂਗਰਨੀ ਵਰਗੀਆਂ ਬਦਲ ਗਈਆਂ। ਇੱਥੇ ਕੌਡੇ ਵਰਗੇ ਬਦਲੇ ਨੇ। ਤੋ ਸਤਿਗੁਰ ਕਹਿੰਦੇ ਨੇ, ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੇ ਗੁਣਾਂ ਦੀ ਤਾਕਤ ਹੈ। ਜਿਵੇਂ ਪਾਰਸ ਦੇ ਗੁਣ ਦੀ ਤਾਕਤ ਹੈ, ਲੋਹੇ ਨੂੰ ਸੋਨਾ ਬਣਾ ਦਿੰਦਾ ਹੈ, ਚੰਦਨ ਹੈ ਜਿਹੜਾ ਰਿੰਡ ਨੂੰ ਚੰਦਨ ਆਪਣਾ ਰੂਪ ਦੇ ਦਿੰਦਾ, ਆਪਣੀ ਸੁਗੰਧੀ ਦੇ ਦਿੰਦਾ। ਇੱਦਾਂ ਹੀ ਪਾਤਸ਼ਾਹ ਕਹਿੰਦੇ ਨੇ, ਪਰਮਾਤਮਾ ਅਕਾਲ ਪੁਰਖ ਆਪਣਾ ਸਰੂਪ ਹੈ ਜਿਹੜਾ ਆਪਣਾ ਨੂਰ ਬਖਸ਼ ਦਿੰਦਾ ਉਹਨਾਂ ਨੂੰ, ਜਿਹੜੇ ਉਸ ਮਾਲਕ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਦੇ ਨੇ। ਕਬੀਰ ਪਾਰਸ ਚੰਦਨੈ ਤਿਨਹਿ ਏਕ ਸੁਗੰਧ, ਤਿਹ ਮਿਲ ਤਿਉ ਊਤਮ ਭਏ ਲੋਹ ਕਾਠ ਨਿਰਗੰਧ। ਜਿੱਦਾਂ ਪਾਤਸ਼ਾਹ ਕਹਿੰਦੇ ਨੇ, ਲੋਹਾ ਚੰਦਨ ਨਾਲ, ਲੋਹਾ ਪਾਰਸ ਨਾਲ ਜੁੜ ਕੇ ਸੋਨਾ ਬਣ ਗਿਆ, ਤੇ ਜਿਹੜਾ ਸੁਗੰਧੀ ਤੋਂ ਖੋਖਲਾ ਖਾਲੀ ਦਰਖਤ ਹੈ, ਉਹ ਚੰਦਨ ਨਾਲ ਜੁੜ ਕੇ ਸੁਗੰਧੀ ਵਾਲਾ ਬਣ ਜਾਂਦਾ ਹੈ। ਇੱਦਾਂ ਹੀ ਪਰਮਾਤਮਾ ਦੀ ਬੰਦਗੀ ਕਰਕੇ ਔਗੁਣਾਂ ਨਾਲ ਭਰਿਆ ਹੋਇਆ ਬੰਦਾ ਜਿਹੜਾ ਉਹ ਗੁਣਾਂ ਨਾਲ ਭਰ ਜਾਂਦਾ, ਉਹਦੀ ਜ਼ਿੰਦਗੀ ਗੁਣਾਂ ਨਾਲ ਭਰਪੂਰ ਹੋ ਜਾਂਦੀ ਹੈ।